लगा ले। और किसी को भी लगवाएगा?
नहीं।
अकेला अकेला लगा लगा ले। इधर देख के लगा। बिना देखे भी लगा लेता है क्या?
ਠੀਕ ਆ, ਭੈਣ ਚੋ ਇਹਨਾਂ ਨੇ ਗੰਦ ਪਾਇਆ। ਇਹ ਜਿਹੜੇ ਗਾਂਡੂ ਗੇ ਲੈਸਬੀਅਨ ਹੈ, ਚਲੋ ਮੈਂ ਇਹਨਾਂ ਨਾਲ ਨਫ਼ਰਤ ਨਹੀਂ ਕਰਦੀ, ਨਾ ਮੈਨੂੰ ਹੇਟ ਹੈ। ਇਸ ਕਮਿਊਨਿਟੀ ਜਿਹੜੀ ਨਹੀਂ ਆਂਦੀ ਪਈ ਹੈ ਖੁੱਲ੍ਹ ਕੇ ਸਾਹਮਣੇ, ਸੀਗੀ ਜ਼ਰੂਰ ਪਹਿਲਾਂ ਤੋਂ ਮਾਰਕੀਟ ਦੇ ਵਿੱਚ, ਸੁਸਾਇਟੀ ਵਿੱਚ, ਲੇਕਿਨ ਹੁਣ ਕੁਛ ਟਾਈਮ ਤੋਂ ਬਹੁਤ ਖੁੱਲ੍ਹ ਕੇ ਇੱਕਦਮ ਬੇਫਿਕਰਾ ਹੋ ਕੇ ਆ ਰਹੀ ਹੈ। ਚਲੋ ਠੀਕ ਹੈ, ਇਹ ਜੋ ਵੀ ਹੈ ਹਿਸਾਬ ਕਿਤਾਬ, ਅੱਗੇ ਲਓ ਪਿੱਛੇ ਲਓ, ਮੈਂ ਕੀ ਲੈਣਾ ਦੇਣਾ। ਭੈਣ ਚੋ ਇਹਨੂੰ ਬੁੰਡ ਮਰਾਂਦੀ ਪਈ ਹੈ ਕਿ ਲੱਕੜ ਦਾ ਲਓ ਚਾਹੇ ਮੇਰੇ ਵੱਲੋਂ ਪਲਾਸਟਿਕ ਦਾ ਲਓ, ਜਿਹੜੀਆਂ ਲੈਸਬੀਅਨ ਕੁੜੀਆਂ ਦਾ ਹਿਸਾਬ ਦੱਸਦੀ ਤੇ ਕੀ ਲੈਣਾ ਦੇਣਾ। ਬਸ ਇਹ ਹੈ ਕਿ ਜਦ ਕਦੀ ਇਹਨਾਂ ਦੀ ਰੀਲਾਂ, ਕੋਈ ਅਕਾਊਂਟ, ਕੋਈ ਬੰਦਾ ਤੀਵੀਂ ਹੈ, ਕੋਈ ਐਸੀ ਚੀਜ਼ ਮੈਂ ਦੇਖ ਲਵਾਂ ਨਾ, ਮੈਨੂੰ ਆਂਦੀ ਉਲਟੀ। ਭੈਣ ਚੋ ਸੋਚ ਸੋਚ ਕੇ ਇਹ ਸਾਲੇ ਬੈੱਡ ਦੇ ਉੱਤੇ ਕੀ ਕਰਦੇ ਹੋਣੇ ਆ। ਤਾਂ ਇਹ ਤਾਂ ਕਿਹਾ ਮੈਂ ਲੱਕੜ ਦਾ ਲੈਂਦੇ ਹੋਣੇ, ਨਕਲੀਆਂ ਚੀਜ਼ਾਂ ਲੈਂਦੇ ਹੋਣੇ। ਫਿਰ ਫਿਰ ਇਹ ਕੁੜੀਆਂ ਲੈਸਬੀਅਨ ਆ ਕਰਦੀ ਤਾਂ ਬੰਦੇ ਕੀ ਕਰਦੇ ਹੋਣੇ? ਉਹ ਅੱਛਾ ਅੱਛਾ, ਉਹ ਤਾਂ ਚਿੱਤੜਾਂ ਚ ਲੈ ਉਲਟੀ ਆਂਦੀ, ਗਲੈਨ ਚੜ੍ਹਦੀ ਭੈਣ ਚੋਦ, ਮੂੰਹ ਨਾਲ ਮੂੰਹ ਜੋੜਦੀ ਇੱਕ ਕੁੜੀ, ਇਹ ਯੱਕ। ਚਲੋ ਠੀਕ ਹੈ, ਰੱਬ ਨੇ ਚੀਜ਼ ਬਣਾਈ ਹੈ, ਹੁਣ ਰੱਬ ਦੇ ਕਹੇ ਬਗੈਰ ਤਾਂ ਕੁਛ ਹੋ ਨਹੀਂ ਸਕਦਾ ਨਾ। ਚਲੋ ਹਾਂ, ਹੁਣ ਮੈਂ ਗੱਲ ਇਹਦੀ ਕਰਦੀ ਸੀ ਨਾ, ਗੱਲ ਐਵੇਂ ਹੈ। ਚਲੋ ਆਹ ਤਾਂ ਚਲੋ ਸੀਗੇ, ਆਹ ਤੇ ਇਹਦੀ ਜਨਾਨੀ ਖੁਸਰੀ, ਪਤਾ ਨਹੀਂ ਮੈਂ ਕੀ ਕਹਾਂ, ਜਿਹੜਾ ਜੋੜਾ ਹੈਗਾ ਅਤਰੰਗੀ ਜੋੜਾ ਹੈ, ਇਹ ਤਾਂ ਚਲੋ ਸੀਗੇ। ਹੁਣ ਇਹਦੀ ਹੋਰ ਕਰਤੂਤ ਦਿਖਾਨੀ ਹੈ ਜਿਹਨੇ ਮੇਰਾ ਸਰ ਘੁਮਾ ਕੇ ਰੱਖਤਾ। ਆਹ ਦੇਖੋ,
वो बनाइए। ये देखो आज मैं।
ਇਹ ਕਿੱਥੇ ਗਿਆ, ਕਿੱਥੇ ਗਿਆ? ਦਿਖਾਨੀ ਆ, ਦਿਖਾਨੀ ਆ। ਭੈਣ ਚੋਦ ਇਹਨਾਂ ਨੇ ਗੰਦ ਪਾਇਆ, ਗੰਦ ਹੀ ਲੱਗਦਾ ਬਈ। ਖੜ ਜਾ, ਖੜ ਜਾ, ਦਿਖਾਨੀ, ਰੁਕੋ। ਇਹ ਆ ਰਿਹਾ, ਇਹ ਕਿੱਥੇ ਗਿਆ? ਹੂੰ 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 ਇਹ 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 ਵਾ ਹੈਂ, ਇਹ ਇਹ ਦੇਵਰਾਨੀ ਹੈ, ਇਹ ਹੈਗੀ ਹੈ ਜਠਾਣੀ, ਮਤਲਬ ਉਹ ਮੋਟੀ ਜਨਾਨੀ ਦੀ ਘਰ ਵਾਲੀ ਆ ਤੇ ਉਸ ਮੋਟੀ ਜਨਾਨੀ ਦੇ ਭਰਾ ਦੀ ਘਰ ਵਾਲੀ ਆ। ਇਹਨਾਂ ਨੇ ਨਾ ਗੰਦ ਪਾਇਆ। ਆ ਲੋ, ਆ ਲੋ, ਮੈਂ ਫੈਮਿਲੀ ਟਰੀ ਦਿਖਾਨੀ ਆ ਗਾਂਡੂਆਂ ਦਾ। ਇਹ ਜਨਾਨੀ, ਇਹ ਲੈਸਬੀਅਨ ਕਪਲ, ਇਹ ਗੇ ਕਪਲ, ਠੀਕ ਹੈ। ਇਹ ਮੈਂ ਆਪ ਕਨਫਿਊਜ਼ ਹੋਈ ਪਈ ਆ। ਜਿਹੜਾ ਆਹ ਬੰਦਾ ਬਣਿਆ ਫਿਰਦਾ ਨਾ, ਹੈਂ, ਬਿਨਾਂ ਟੱਟਿਆਂ ਦਾ ਲੰਨ ਬਣਿਆ ਫਿਰਦਾ, ਇਹਦਾ ਭਰਾ ਗਾਂਡੂ ਤੇ ਭੈਣ ਲੈਸਬੀਅਨ। ਠੀਕ, ਭੈਣ ਕਨਫਿਊਜ਼ਨ ਹੋਇਆ ਪਿਆ। ਜੇ ਕਦੇ ਸਮਝ ਆਇਆ ਤਾਂ ਮੈਨੂੰ ਸਮਝਾ ਦਿਓ। ਹੁਣ ਆਹ ਦੇਖੋ, ਦੁਬਾਰਾ ਸਮਝਦੇ ਹਾਂ। ਆਹ ਜਿਹੜੀ ਪੀਲੀ ਸਾੜੀ ਵਾਲੀ, ਇਹ ਹੈਗੀ ਜਠਾਣੀ, ਤੇ ਆਹ ਜਿਹੜਾ ਹੈ ਨਾ ਬਿਨਾਂ ਟੱਟਿਆਂ ਵਾਲਾ ਲੰਨ ਜਿਹਾ, ਇਹ ਹਿਲਦਾ ਫਿਰਦਾ ਥਣ ਜੇ ਸੁੱਟ ਕੇ, ਹੈ ਨਾ, ਤੇ ਇਹ ਇਹ ਪੀਲੀ ਵਾਲੀ ਸਾੜੀ ਵਾਲੀ ਦਾ ਘਰ ਵਾਲਾ ਬੰਦਾ ਹੈ ਨਾ, ਤੇ ਇਸ ਆ ਜਿਹੜਾ ਬਿਨਾਂ ਟੱਟਿਆਂ ਵਾਲਾ ਲੰਨ ਦਾ ਭਰਾ, ਉਹ ਐ ਭੈਣ ਛੀ, ਦਰ ਫੱਟੇ ਭੈਣ ਚੋਦ, ਕੰਟੈਂਟ ਦੇ ਨਾਂ ਤੇ ਕੁਛ ਵੀ, ਸੱਚੀ ਹੈ ਕਿ ਕੀ ਹੈ ਰੱਬ ਜਾਣੇ, ਰੱਬ ਜਾਣੇ। ਦਰ ਫੱਟੇ ਭੈਣ ਚੋਦ। ਤੁਹਾਡੇ ਨਾਲ ਮੈਨੂੰ ਹੇਟ ਨਹੀਂ ਹੈ, ਠੀਕ ਹੈ, ਰੱਬ ਦੇ ਜੀ ਹੋ ਤੁਸੀਂ ਜੀ ਸਦਕੇ, ਠੀਕ ਹੈ, ਬਣਾਇਆ ਰੱਬ ਨੇ ਤੁਹਾਨੂੰ, ਉਹ ਰੱਬ ਦੀ ਮਰਜ਼ੀ ਬਗੈਰ ਕੁਛ ਨਹੀਂ ਹੋ ਸਕਦਾ। ਲੇਕਿਨ ਪਰਸਨਲੀ ਤੁਹਾਨੂੰ ਡਾਈਜੈਸਟ ਕਰਨ 'ਚ ਨਾ ਹਜੇ ਥੋੜ੍ਹਾ ਸਮਾਂ ਲੱਗਣਾ ਹੈ, ਸੁਸਾਇਟੀ ਨੂੰ ਲੱਗਣਾ ਸੌ ਕੇ ਸਾਲ ਲੱਗ ਜਾਣੇ ਆ, ਸੌ ਨਹੀਂ ਤਾਂ ਘੱਟੋ ਘੱਟ ਪੰਜਾਹ ਸਾਲ ਤਾਂ ਲੱਗ ਹੀ ਜਾਣੇ ਡਾਈਜੈਸਟ ਕਰਦੇ ਕਰਦੇ ਤੁਹਾਡੇ ਸਾਰਿਆਂ ਨੂੰ, ਆਹ ਜਿਹੜੀ ਨਵੀਂ ਕਮਿਊਨਿਟੀ ਆਈ ਹੋਈ ਹੈ ਮਾਰਕੀਟ 'ਚ, ਹੈ ਨਾ। ਤੋ ਮਾਫ ਕਰਿਓ ਜੇ ਕਿਸੇ ਨੂੰ ਬੁਰਾ ਲੱਗ ਗਿਆ ਹੋਵੇ, ਕਿਸੇ ਗਾਂਡੂ ਨੂੰ ਜਾਂ ਕਿਸੇ ਲੈਸਬੀਅਨ ਨੂੰ ਬੁਰਾ ਲੱਗ ਗਿਆ ਹੋਵੇ, ਸਾਡੇ ਆਮ ਲੋਕਾਂ ਨੂੰ ਮਾਫ ਕਰਿਓ, ਸਾਨੂੰ ਗਲੈਂਡ ਚੜ੍ਹਦੀ ਤੁਹਾਨੂੰ ਦੇਖ ਕੇ। ਥੋੜ੍ਹਾ ਸਮਝ ਦਿਓ, ਸਾਡੀਆਂ ਆਉਣ ਵਾਲੀਆਂ ਚਾਰ ਪੰਜ ਪੁਸ਼ਤਾਂ ਸ਼ਾਇਦ ਉਹ ਡਾਈਜੈਸਟ ਕਰ ਲੈਣ। ਹੈਂ, ਰੱਬ ਰਾਖਾ ਭਈਆ, ਰੱਬ ਰਾਖਾ। ਰੱਬਾ ਕਿਸੇ ਦੇ ਘਰ ਇਹ ਚੀਜ਼ ਨਾ ਹੋਵੇ। ਇਹ ਅਬਨੋਰਮਲ 'ਚ ਆਉਂਦਾ ਹੈ ਮੇਰੇ ਹਿਸਾਬ ਨਾਲ, ਹੈ ਮੈਨੂੰ ਲੱਗਦਾ ਹੈ ਅਬਨੋਰਮਲ। ਸੋ ਆਪਣਾ ਧਿਆਨ ਰੱਖਿਆ ਕਰੋ, ਜਿਹੜੀਆਂ ਲੇਡੀਜ਼ ਪ੍ਰੈਗਨੈਂਟ ਹੈ ਜਾਂ ਜਿਹੜੇ ਕਪਲ ਬੱਚਾ ਕਨਸੀਵ ਕਰਨ ਲਈ ਸੋਚ ਰਹੇ ਆ, ਕੋਈ ਨਸ਼ਾ ਨਾ ਕਰੋ, ਕੋਈ ਐਸੀ ਵੈਸੀ ਚੀਜ਼ ਨਾ ਖਾਓ। ਮੈਡੀਕੇਸ਼ਨ ਟੋਟਲੀ ਅਵੋਇਡ ਕੀਤੀ ਜਾਂਦੀ ਹੈ ਪ੍ਰੈਗਨੈਂਸੀ ਦੇ ਦੌਰਾਨ। ਸੋ ਜੋ ਜੋ ਪੋਸੀਬਿਲਿਟੀਜ਼ ਹੈ, ਸੁਣੀ ਸੁਣਾਈ ਗੱਲਾਂ ਹੈ, ਹਰ ਚੀਜ਼ ਨੂੰ ਫੋਲੋ ਕਰੋ ਕਿ ਇਹ ਸਭ ਚੀਜ਼ਾਂ ਨਾ ਹੋਣ, ਹਨਾ। ਸੋ ਚਲੋ ਦੇਖਦੇ ਹੋਰ ਕੋਈ ਨਮੂਨਾ ਦੇਖਦੇ ਹਾਂ ਹੁਣ। ਐ ਛੀ ਫਰੈਂਚ, ਆ ਕੀ ਆ ਓਏ, ਆ ਕੀ ਆ ਗਿਆ? ਉਹ ਹਾਂ, ਮੈਂ ਮੈਂ ਕੀ ਕਹਿੰਦੀ ਸੀ, ਇਹ ਇਹ ਜਿਹੜਾ ਹੈਗਾ ਨਾ, ਜਿਹੜੀ ਦਰਾਨੀ ਲੈ ਕੇ ਆ ਰਹੀ ਆ ਉਹ, ਤੇ ਭੈਣ ਚੋਦ ਨੇ ਪੂਰਾ ਪ੍ਰੋਗਰਾਮ ਕੀਤਾ ਹੋਇਆ ਆ। ਫੇਰੇ ਆ ਲਓ, ਆ ਦੇਖੋ ਫੇਰੇ ਤੇ ਇਹਨਾਂ ਦੇ ਮਹਿੰਦੀ ਤੇ ਇਹਨਾਂ ਦਾ ਪਤਾ ਨਹੀਂ ਕੀ ਕੀ ਇਹਨਾਂ ਨੇ ਦਿਖਾਇਆ ਹੋਇਆ। ਆਏ ਹਾਏ ਰੱਬਾ, ਆ ਦੇਖ ਪਹਿਲੀ ਸੀ ਰਾਤ, ਭੈਣ ਕੀ ਹੈ ਇਹ? ਉੱਪਰੋਂ ਦੀ ਇਸ ਰੀਲ ਨੂੰ fifty two point nine K, it means ਬਵੰਜਾ ਹਜ਼ਾਰ, ਆਲਮੋਸਟ ਤਰਵੰਜਾ ਹਜ਼ਾਰ ਲੋਕਾਂ ਨੇ ਲਾਈਕ ਕੀਤਾ ਹੋਇਆ। ਆਏ ਦੇਖਾ ਕੀ ਕਹਿੰਦਾ, ਤੇ ਭੈਣ ਚੋਦ ਗੰਦ ਪਾਇਆ, ਲਵ is ਲਵ, ਪਹਿਲੀ ਸੀ ਰਾਤ, ਯੱਕ।
आपका अपने बच्चों के साथ कैसा रिलेशन?
ਆ ਉਹ ਸੰਤੂਰ ਮੋਮ ਜਿਹੜੀ ਆਪਣੇ ਮੁੰਡੇ ਨਾਲ ਰੀਲਾਂ ਪਾਉਂਦੀ ਸੀਗੀ ਨੰਗੀ ਜੀ ਹੋ ਕੇ, ਭੱਦੇ ਜੇ ਕੱਪੜੇ ਪਾ ਕੇ, ਉਹ ਵਾ ਸੋਹਣਾ ਸੋਹਣਾ ਦੀ ਗੱਲ।
पंजाबी हो आप? ये जो टाइटल है।
ਪੰਜਾਬੀ ਹੂੰ ਮੈਂ ਪੰਜਾਬੀ, ਵਾਹ ਇਹ ਨਾਮ ਰੋਸ਼ਨ ਹੋ ਰਿਹਾ। ਪੰਜਾਬੀ ਕਿਵੇਂ ਆ? ਪੰਜਾਬੀ ਨੰਗੇ ਨੱਚਦੇ ਆ। ਪੰਜਾਬੀ ਮਾਵਾਂ ਕੀ ਕਰਦੀਆਂ ਜੀ? ਸੰਤੂਰ ਮੋਮ ਮਿਲੀਅਨ ਛਿਲੀਅਨ ਇਹਦੇ ਹੈਗੇ ਆ ਮੇਰੇ ਖਿਆਲ, ਇੱਕ ਮਿੰਟ, ਹਾਂ ਇੱਕ ਮਿਲੀਅਨ ਤੋਂ ਉੱਤੇ ਹੈਗੇ ਆ। ਹੈਂ, ਪੰਜਾਬੀ ਪੰਜਾਬੀ ਮਾਂ, ਇਹ ਇੱਦਾਂ ਨਾਮ ਰੋਸ਼ਨ ਹੋ ਰਿਹਾ ਪੰਜਾਬ ਦਾ ਇਹਨਾਂ ਕੰਜਰੀਆਂ ਕਰਕੇ। ਇਸ ਤਰ੍ਹਾਂ ਦੀਆਂ ਜਿਹੜੀਆਂ ਸੋ ਕੋਲਡ ਇਨਫਲੂਐਂਸਰਾਂ ਹੈਗੀ ਨਾ, ਜਿਹੜਾ ਆਪਣੀ ਜਗ੍ਹਾ ਦਾ, ਆਪਣੇ ਰਹਿਣ ਸਹਿਣ ਦਾ, ਆਪਣੀ ਸਟੇਟ ਦਾ, ਆਪਣੇ ਸ਼ਹਿਰ ਦਾ, ਮੁਹੱਲੇ ਦਾ, ਗਲੀ ਦਾ ਨਾਮ ਰੋਸ਼ਨ ਕਰ ਰਹੀ ਆ। ਮਹਿਕਪ੍ਰੀਤ ਨੇ ਕੀਤਾ ਨਾ ਨਾਮ ਰੋਸ਼ਨ ਆਪਣੇ ਮੁਹੱਲੇ ਦਾ, ਕੀਤਾ ਨਾ। ਇਹ ਮੀਨੂ ਨੇ ਕੀਤਾ ਨਾ ਆਪਣੇ ਏਰੀਏ ਦਾ ਨਾਮ ਸਾਹਮਣੇ, ਅਕਰਨਾ ਨੇ ਕੀਤਾ, ਆਪਣੀ ਆਪਣੀ ਜਗ੍ਹਾ ਨੂੰ ਮਸ਼ਹੂਰ ਕਰਤਾ, ਚਾਹੇ ਜਿਵੇਂ ਮਰਜ਼ੀ, ਚਾਹੇ ਨੈਗੇਟਿਵ ਵੇ ਨਾਲ ਹੀ ਸਹੀ ਕੀਤਾ, ਜਲੂਸ ਹੀ ਕਢਾਇਆ ਸਹੀ।
ਕੀਤਾ ਨਾ। ਇਹ ਇਹ ਪੰਜਾਬੀਆਂ ਦਾ ਨਾਮ ਹੁਣ ਬਾਹਰ ਕੀ ਸੋਚਿਆ ਜਾ ਰਿਹਾ ਹੋਣਾ, ਪੰਜਾਬੀ ਮਾਵਾਂ ਇਦਾਂ ਹੁੰਦੀਆਂ ਨੇ? ਕੀ ਗੰਦ ਪਾਇਆ ਜਾ ਰਿਹਾ? ਪਲੀਜ਼ ਰਿਕੁਐਸਟ ਹੈ, ਪਲੀਜ਼ ਨਾ ਜੋੜੋ ਕਿਸੇ ਵੀ ਸਟੇਟ, ਸਿਟੀ, ਟਾਊਨ ਦਾ ਜ਼ਿਕਰ ਨਾਮ ਨਾਲ ਨਾ ਜੋੜੋ। ਇੰਡੀਵਿਜੂਅਲ ਟੱਪੋ, ਜਿੱਥੇ ਮਰਜ਼ੀ ਮਰੋ। ਫਿਰ ਕੀ ਹੋ ਰਿਹਾ ਇੱਥੇ ਸੋਸ਼ਲ ਮੀਡੀਆ ਦੇ ਉੱਤੇ? ਇਸੀ ਗੱਲ ਦਾ ਤਾਂ ਰੋਣਾ ਹੈਗਾ ਭੈਣਚੋਦ। ਪੰਜਾਬ ਨੂੰ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਰੰਡੀ ਖਾਨਾ ਬਣਾਉਣ ਤੇ ਤੁਲੇ ਪਏ ਆ, ਹੀਰਾ ਮੰਡੀ ਤੁਲਾ ਬਣਾਉਣ ਤੇ ਤੁਲੇ ਪਏ ਨੇ ਇਹ ਪੰਜਾਬੀ ਇਨਫਲੂਐਂਸਰ, ਆਪਣੇ ਨਾਮ ਦੇ ਨਾਲ ਪੰਜਾਬ ਪੰਜਾਬੀ ਲਗਾ ਕੇ, ਅਸੀਂ ਪੰਜਾਬ ਤੋਂ ਹਾਂ। ਉੱਦਾਂ ਤੁਸੀਂ ਬੁੰਡ ਮਰਾਣੀ ਹਿੰਦੀ 'ਚ, ਅਸੀਂ ਪੰਜਾਬ ਤੋਂ ਹਾਂ, ਪੰਜਾਬੀ ਹਾਂ ਅਸੀਂ, ਫਲਾਨਾ ਹੈ ਲੌੜਾ ਵੇ। ਇਹ ਇਹ ਤਾਂ ਨਾਮ ਹੈ। ਉਹ ਖੁਸ਼ੀ ਪੰਜਾਬਣ ਨੂੰ ਦੇਖ ਲਓ, ਬਹੁਤ ਮਤਲਬ ਆਪਣਾ ਮੂੰਹ ਕਾਲਾ ਕਰਿਆ, ਮੁਕੇਰੀਆਂ ਦੀ ਹੈ ਇੱਥੇ ਦਸੂਹੇ ਦੇ ਕੋਲ। ਹੱਦ ਹੈ, ਤੋਬਾ ਤੋਬਾ ਤੋਬਾ, ਕੀ ਬਣਨਾ ਹੈ ਹੁਣ ਦੇਖਣ ਵਾਲੇ ਜਿਨ੍ਹਾਂ ਨੂੰ ਸੋ ਸੋ ਜਿੱਥੇ ਵੀ ਇਹਦੀ ਜਿਹੜੀ ਵੀ ਮਰਜ਼ੀ ਕੰਟਰੀ 'ਚ ਜਾਂਦੀ ਹੋਣੀ ਰੀਲ ਸ਼ੀਲ। ਆ ਦੇਖ ਲਓ, ਆ ਪੰਜਾਬੀ ਮਾਂ, ਪੰਜਾਬੀ ਹੂੰ ਮੈਂ। ਕੀ ਪੰਜਾਬੀ ਮਾਵਾਂ ਆ ਸਭ ਕਰਦੀਆਂ ਨੇ? ਕੀ ਪੰਜਾਬੀ ਮਾਵਾਂ ਆ ਸਭ ਕਰਦੀਆਂ ਨੇ? ਹੈਂ, ਇਹ ਚਲ ਸ਼ੁਕਰ ਹੈ ਆਪਣੇ ਖਸਮ ਨਾਲ ਪਾਣਾ ਸ਼ੁਰੂ ਕਰਤਾ। ਹੈਂ, ਇਹ ਕੀ ਹੈ? ਆ ਕੀ ਹੈ? ਇਹ ਪੰਜਾਬੀ ਮਾਂ ਮਾਂ ਹੈ? ਹੱਦ ਹੈ ਯਾਰ, ਯੱਕ, ਟੋਟਲੀ ਯੱਕ, ਛੀ ਚੋਦ ਲੈਣ ਚੜਦੀ ਹੈ। ਤੇ ਫਿਰ ਕਹਿੰਦੇ ਜੀ ਗਾਲਾਂ ਕੱਢਦੇ। ਹੁਣ ਕੀ ਕਰੀਏ, ਮਜਬੂਰ ਹੋਏ ਪਏ ਆ। ਸਾਰੀ ਬਾਗਡੋਰ ਇਨ ਕੰਜਰਾਂ ਨੇ ਸਾਂਭੀ ਹੋਈ ਹੈ ਮਸ਼ਹੂਰ ਕਰਨ 'ਚ ਪੰਜਾਬ ਦੀ। ਭੈਣ ਚੋਦ ਸਾਲੇ, ਉਦੋਂ ਮਰ ਗਿਆ ਸੀ ਹਰਨਾਮ ਜਦ, ਉਹ ਕਿੱਥੇ ਸੀਗੇ? ਤੁਹਾਡੀ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ? ਜਦ ਮੁਸੀਬਤਾਂ 'ਚ ਹੁੰਦਾ ਪੰਜਾਬ, ਜਦ ਪੰਜਾਬ ਨੂੰ ਸੋਸ਼ਲ ਮੀਡੀਆ ਦੇ ਪਾਵਰ ਦੀ ਲੋੜ ਪੈਂਦੀ ਹੈ, ਉਦੋਂ ਕਿੱਥੇ ਜਾਂਦੇ ਹੋ ਤੁਸੀਂ? ਭੈਣ ਦੇ ਲੋੜੇ ਬੁੰਡ ਮਰਾਣ ਚਲੇ ਜਾਂਦੇ ਹੋ। ਉਦੋਂ ਪੰਜਾਬੀ ਪੰਜਾਬੀ ਕਰਦੇ ਹੋ ਹੁਣ, ਹੈਂ? ਜਦ ਮੁੱਦਿਆਂ ਦੇ ਉੱਤੇ ਬੋਲਣ ਦੀ ਗੱਲ ਹੁੰਦੀ ਹੈ, ਕਿੱਥੇ ਜਾਂਦੇ ਹੋ? ਸਿੱਧੂ ਮੂਸੇਵਾਲੇ ਦੇ ਟਾਈਮ ਤੇ ਕਹਿ ਲਓ, ਕਿਸਾਨੀ ਅੰਦੋਲਨ ਦੇ ਟਾਈਮ ਤੇ ਕਹਿ ਲਓ, ਬੰਦੀ ਸਿੰਘਾਂ ਦੀ ਰਿਹਾਈ ਦੇ ਟਾਈਮ ਤੇ ਕਹਿ ਲਓ, ਕਿੱਥੇ ਜਾਂਦੇ ਹੋ? ਕਿੰਨੇ ਹੀ ਮਾਸੂਮ ਜਿਹੜੇ ਜੇਲ੍ਹ ਤੇ ਸੁੱਟੇ ਹੋਏ ਨੇ ਇਹਨਾਂ ਸਰਕਾਰਾਂ ਨੇ, ਉਦੋਂ ਤੁਹਾਡੀ ਪੰਜਾਬੀ ਵਾਲਾ ਟੈਗ ਕਿੱਥੇ ਜਾਂਦਾ ਹੈ? ਦਿੱਲੀ ਸਰਕਾਰ ਨਾਲ, ਸੈਂਟਰਲ ਗਵਰਨਮੈਂਟ ਨਾਲ ਜਦ ਮੱਥਾ ਮਾਰਨਾ ਹੁੰਦਾ ਤਾਂ ਉਦੋਂ ਤੁਹਾਡਾ ਸਾਰਿਆਂ ਦਾ ਪੰਜਾਬੀ ਵਾਲਾ ਟੈਗ ਕਿੱਥੇ ਜਾਂਦਾ ਕਿ ਅਸੀਂ ਪੰਜਾਬ ਤੋਂ ਹਾਂ? ਕਿੱਥੇ ਜਾਂਦਾ? ਇੰਦਰ ਕਿਰਤ ਕਿੱਥੇ ਮਰ ਜਾਂਦਾ? ਉਹ ਸਾਰੇ ਦੱਲੇ ਕਿੱਥੇ ਮਰ ਜਾਂਦੇ ਇਨਫਲੂਐਂਸਰ? ਭੈਣ ਤੇ ਲੌੜੇ ਸਾਲੇ। ਇਸ ਟਾਈਮ ਮੈਂ ਤੁਹਾਨੂੰ ਕਿਸੇ ਵੀ ਬਲੌਗਰ ਦੀ ਫੋਟੋ ਦਿਖਾਵਾਂ ਜਾਂ ਇਨਫਲੂਐਂਸਰ ਦੀ ਫੋਟੋ ਦਿਖਾਵਾਂ, ਕਿਸੇ ਫੇਮਸ ਪਰਸਨੈਲਿਟੀ ਦੀ ਫੋਟੋ ਦਿਖਾਵਾਂ, ਤੁਸੀਂ ਮਿੰਟੋ ਮਿੰਟ ਪਛਾਣ ਜਾਣੀ ਹੈ। ਆਹ ਕੌਣ ਹੈ ਜੀ? ਰੀਤ ਨਰੂਲਾ। ਆ ਇੰਦਰ ਕੀਰਤ। ਇਹ ਕੌਣ ਹੈ? ਇਹ ਮੀਨੂ ਸਿਰਾ ਹੈ। ਇਹਦੇ ਕੋਲ ਬੱਚੇ ਜਾਂਦੇ ਨੇ, ਮਾਂ ਪਿਓ ਲੈ ਕੇ ਜਾਂਦੇ ਨੇ ਆਪਣੇ ਬੱਚੇ ਮੀਨੂ ਸਿਰਾ ਦੇ ਘਰ ਕੀ ਹਾਂ ਫੇਮਸ ਪਰਸਨੈਲਿਟੀ ਹੈ। ਇਹ ਕੌਣ ਹੈ? ਆ ਦੰਦੋ ਹੈਗੀ ਹੈ ਲਵ ਨਿਮਲ ਵਾਲੀ, ਇਹਦੇ ਕੋਲ ਵੀ ਜਾਂਦੇ ਨੇ ਬੱਚੇ, ਪਸੰਦ ਕਰਦੇ ਨੇ, ਫੋਟੋਆਂ ਖਿਚਾਉਂਦੇ ਨੇ। ਇੰਦਰ ਕੀਰਤ, ਹੋਰ ਹੋਰ ਕਿਹਦਾ ਨਾਂ ਲਵਾਂ? ਉਹ ਰਮਨ ਗਿੱਲ ਹੋ ਗਈ, ਫੇਮਸ ਪਰਸਨੈਲਿਟੀ ਹੈ, ਰਾਈਟ? ਇਹ ਸਾਰਿਆਂ ਨੂੰ ਤੁਸੀਂ ਜਿੰਨੇ ਵੀ ਤੁਸੀਂ ਲੱਲਾ ਪੱਪਾ ਦੀ ਗੱਲ ਕਰੋ ਨਾ, ਹੁਣ ਜਿਹਦੇ ਜਿਹਦੇ ਦੀਪ ਮਠਾਰੂ ਵਿੱਚ ਹੀ ਲਾ ਲਓ, ਤੇ ਬਾਵਾ ਸ਼ਾਵਾ ਨਰੂਲੇ ਹੋ ਗਏ ਸਾਰੇ, ਹੈਂ, ਤੇ ਕਰਮਿਤਾ ਤੇ ਮਨਪ੍ਰੀਤ, ਇਹ ਕੈਨੇਡਾ ਗਈਆਂ ਸੀ ਜਿਹੜੀਆਂ, ਸੁਰਲੀਨ, ਇਹ ਉਹ ਸਾਰਿਆਂ ਨੂੰ ਤੁਸੀਂ ਪਹਿਚਾਨ ਜਾਓਗੇ। ਲੇਕਿਨ ਅਸਲ ਮਾਇਨੇ 'ਚ ਜਿਹੜੇ ਰੀਅਲ ਇਨਫਲੂਐਂਸਰ ਹੈ ਮੇਰੀ ਨਜ਼ਰਾਂ 'ਚ, ਮੈਂ ਕ੍ਰਿਕਟ ਦੀ ਗੱਲ ਨਹੀਂ ਕਰਦੀ, ਮੈਂ ਸਪੋਰਟਸ ਦੀ ਗੱਲ ਕਰਦੀ ਹਾਂ। ਕ੍ਰਿਕਟ ਵੀ ਸਪੋਰਟਸ ਹੈਗਾ, ਲੇਕਿਨ ਕ੍ਰਿਕਟ ਦੇ ਪਿੱਛੇ ਕੁਝ ਜ਼ਿਆਦਾ ਹੀ ਭਾਰਤ ਦੇ ਲੋਕ ਨਾ ਪਾਗਲ ਹੋਏ ਪਏ ਨੇ। ਮੈਂ ਗੱਲ ਕਰਦੀ ਹਾਂ ਜਿਹੜਾ ਅੱਜ ਦੇ ਜ਼ਮਾਨੇ ਦੇ ਕੁਝ ਟਾਈਮ ਤੋਂ ਯੂ ਐਫ ਸੀ ਦੇ ਵਿੱਚ ਸਾਡੇ ਭਾਰਤ 'ਚੋਂ ਜਿਹੜੇ ਬੱਚੇ ਜਿਹੜੇ ਜਾ ਰਹੇ ਆ ਨਾ, ਉੱਥੇ ਕੰਪੀਟ ਕਰ ਰਹੇ, ਉੱਥੇ ਪਹੁੰਚਣਾ ਤੱਕ ਹੀ ਬਹੁਤ ਵੱਡੀ ਗੱਲ ਹੈ U F U F C 'ਚ, ਰਾਈਟ? ਔਰ ਹੁਣ ਮੈਂ ਇੱਕ ਇੱਕ ਕਰਕੇ ਦਿਖਾਉਂਦੀ ਹਾਂ, ਤਾਂ ਤੁਸੀਂ ਦੱਸੋ ਇਹਨਾਂ ਵਿੱਚੋਂ ਤੁਸੀਂ ਕਿੰਨਿਆਂ ਨੂੰ ਜਾਣਦੇ ਆ? ਹੈਂ, ਕਿੰਨਿਆਂ ਕੁ ਨੂੰ ਜਾਣਦੇ ਹੋ? ਇਹਨੂੰ ਜਾਣਦੇ ਹੋ? ਨਹੀਂ ਪਤਾ ਹੋਣਾ ਕੌਣ ਹੈ, ਨਾ ਇਹਦਾ ਪਤਾ ਹੋਣਾ ਕੌਣ ਹੈ। ਕਿਸੇ ਨੂੰ ਕੁਝ ਪਤਾ ਹੀ ਨਹੀਂ ਹੋਣਾ ਹੈ, ਕਿਸੇ ਨੂੰ ਨਹੀਂ ਪਤਾ ਹੋਣਾ ਕਿ ਇਹ ਅੰਸ਼ੁਲ ਜੁਬਲੀ ਹੈਗਾ ਜਿਹੜਾ ਪਹਿਲਾ ਇੰਡੀਅਨ ਫਾਈਟਰ ਸੀ ਜਿਹਨੇ ਮੈਚ ਜਿੱਤਿਆ। ਉਹਦਾ ਰੈਂਕ ਦੇ ਹਿਸਾਬ ਨਾਲ ਦੂਜੇ ਨੰਬਰ ਤੇ ਸੀਗਾ, ਦੂਸਰਾ ਇੰਡੀਅਨ ਜਿਹੜਾ ਯੂ ਐਫ ਸੀ ਤੱਕ ਪਹੁੰਚਿਆ, ਰਾਈਟ? ਔਰ ਆ ਪਹਿਲਾ ਮੈਚ ਜਿੱਤਿਆ ਸੀਗਾ ਇੰਡੀਆ ਵਿੱਚੋਂ ਪਹਿਲਾ। ਨਾ ਇਹਦੇ ਬਾਰੇ ਪਤਾ ਹੋਣਾ ਅਰਜਨ ਭੁੱਲਰ, ਨਹੀਂ ਜੀ, ਨਾ ਪੂਜਾ ਟੋਮਰ ਬਾਰੇ ਪਤਾ ਹੋਣਾ, ਨਾ ਕਿਸੇ ਹੋਰ ਫਾਈਟਰ ਬਾਰੇ ਪਤਾ ਹੋਣਾ। ਅਗਰ ਆਪਾਂ ਸੋਸ਼ਲ ਮੀਡੀਆ ਤੇ ਬਹਿ ਕੇ ਧਾੜਾਂ ਮਾਰਦੇ ਆ ਨਾ ਕਿ ਅਸੀਂ ਬੱਬਰ ਸ਼ੇਰ ਆ, ਤੁਸੀਂ ਚੂਹੇ ਹੋ, ਤੁਸੀਂ ਚੂਤੀਏ ਹੋ, ਜੇ ਤੁਹਾਨੂੰ ਪਤਾ ਕੋਈ ਨਹੀਂ। ਅਰੇ ਕੀ ਤੁਸੀਂ ਕ੍ਰਿਕਟ ਕ੍ਰਿਕਟ, ਮੈਂ ਕ੍ਰਿਕਟ ਦੇ ਖਿਲਾਫ ਨਹੀਂ, ਪਹਿਲੀ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾ ਹਾਂ। ਮੈਂ ਕਹਿੰਦੀ ਹਾਂ ਕਿ ਸਾਡੀ ਜਿਹੜੀ ਜਨਰੇਸ਼ਨ ਹੈਗੀ ਆ, ਚਲੋ ਸਾਡੀ ਤਾਂ ਉਮਰ ਨਿਕਲ ਗਈ, ਕਹ ਲਓ ਇੱਕ ਏਜ ਹੋ ਚੁੱਕੀ ਹੈ, ਆਪਾਂ ਫੈਮਲੀਆਂ 'ਚ ਪੈ ਗਏ, ਸਭ ਕੁਝ ਹੋ ਗਿਆ। ਹੁਣ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨਾਂ ਨੂੰ ਕੌਣ ਗਾਈਡ ਕਰੇਗਾ? ਆਪਾਂ ਜਿਹੜੇ ਬੈਠੇ ਹੋਏ ਆ ਸੋਸ਼ਲ ਮੀਡੀਆ ਦੇ ਉੱਤੇ, ਸੋਸ਼ਲ ਇਨਫਲੂਐਂਸਰ, ਸੋਸ਼ਲ ਮੀਡੀਆ ਦੇ ਸੋ ਕੋਲਡ ਸਟਾਰ, ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ। ਇਹ ਜਿਹੜਾ ਹੈਗਾ ਨਰੂਲਾ ਫੈਮਿਲੀ, ਇਹਦਾ ਕੋਈ ਫਰਜ਼ ਨਹੀਂ ਬਣਦਾ। ਇਹ ਇੰਦਰਕੀਰਤ ਦਾ ਕੋਈ ਫਰਜ਼ ਨਹੀਂ ਬਣਦਾ। ਆ ਦੰਦਲੋ ਦਾ ਕੋਈ ਫਰਜ਼ ਨਹੀਂ ਬਣਦਾ। ਸੋਸ਼ਲ ਮੀਡੀਆ ਦੇ ਉੱਤੇ ਬੈਠਾ ਹੋਇਆ ਇੱਕ ਇੱਕ ਜਣਾ ਦਾ ਕੋਈ ਫਰਜ਼ ਨਹੀਂ ਬਣਦਾ ਕਿ ਇੱਥੇ ਸਿਰਫ ਤੁਸੀਂ ਸਾਰਿਆਂ ਨੇ ਗਿਆਨ ਚੋਦਣਾ ਹੈਗਾ। ਮੈਂ ਫਾਈਟਿੰਗ ਤੋਂ ਰਿਲੇਟਡ ਜਿਹੜੇ ਸਪੋਰਟਸ ਹੈਗੇ ਆ, ਯੂ ਐਫ ਸੀ ਹੋ ਗਿਆ, ਐਮ ਐਮ ਏ ਹੋ ਗਿਆ, ਪਾਵਰ ਸਲੈਬ ਹੋ ਗਿਆ ਤੇ ਆਰਮ ਰੈਸਲਿੰਗ ਹੋ ਗਈ ਤੇ ਹੋਰ ਵੀ ਬਹੁਤ ਸਾਰੇ ਸਪੋਰਟਸ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਪਪੂਲਰ ਹੋ ਰਹੇ ਨੇ। ਐਮ ਐਮ ਏ ਹੋ ਗਿਆ, ਮਿਕਸ ਮਾਰਸ਼ਲ ਆਰਟ ਹੋ ਗਿਆ, ਇਹਨਾਂ ਉੱਤੇ ਡਿਸਕਸ਼ਨ ਨਹੀਂ ਹੈ, ਨਾ ਹੀ ਜੂਡੋ ਉੱਤੇ ਹੈ, ਨਾ ਕਰਾਟੇ ਉੱਤੇ ਹੈ। ਕੋਈ ਮਤਲਬ ਲੈਣਾ ਦੇਣਾ ਹੀ ਨਹੀਂ ਹੈ ਕਿਸੇ ਨੂੰ। ਮੇਰੇ ਖਿਆਲ ਪਤਾ ਤੱਕ ਨਹੀਂ ਹੋਏਗਾ ਯੂ ਐਫ ਸੀ ਬਾਰੇ। ਗਿਣਤੀ ਦੇ ਲਿਮਿਟਡ ਬੰਦੇ ਉੱਥੇ ਪਹੁੰਚੇ ਹੋਏ ਆ, ਉੱਥੇ ਮੈਚ ਲੜਨ ਵਾਲੇ ਗਿਣਤੀ ਦੇ। ਔਰ ਬੜੇ ਪ੍ਰਾਊਡ ਦੀ ਗੱਲ ਹੈ, ਛਾਤੀ ਪਿੱਟ ਕੇ ਕਹਿੰਦੀ ਹੈ, ਪਹਿਲੀ ਚਾਰ, ਪਹਿਲੇ ਭਾਰਤ ਦੇ ਜਿਹੜੇ ਚਾਰ ਫਾਈਟਰ ਸੀਗੇ ਨਾ, ਉਹਨਾਂ ਪਹਿਲੇ ਚਾਰ ਵਿੱਚੋਂ ਇੱਕ ਕੁੜੀ ਵੀ ਰਹੀ ਹੈ, ਪੂਜਾ ਟੋਮਰ। ਜਿੱਤੀ ਵੀ ਹੈ ਮੈਚ, ਪਿਛਲੇ ਸਾਲ ਵੀ ਇਹਦਾ ਬੜਾ ਨਾਮ ਰੋਸ਼ਨ ਕੀਤਾ ਕੁੜੀ ਨੇ। ਪਰ ਜ਼ਿਕਰ ਕੋਈ ਨਾ ਜੀ। ਜ਼ਿਕਰ ਕੌਣ ਕਰਦਾ ਕਿਹਦਾ? ਕਰਮਿਤਾ ਵਰਗੀਆਂ ਦਾ, ਦੰਦਲੋ ਵਰਗੀਆਂ, ਮੀਨੂ ਸਿਰਾ, ਇਹ ਜਿਹੜੇ ਸੋ ਕੋਲਡ ਇਨਫਲੂਐਂਸਰ ਬਣੇ ਹੋਏ ਆ, ਬੱਬਰ ਸ਼ੇਰ ਸਮਝਦੇ ਆਪ ਨੂੰ, ਦੋ ਕੌੜੀ ਦੇ ਤੁਹਾਡੀ ਔਕਾਤਾਂ ਨਹੀਂ ਹੈ ਭੈਣ ਦੇ ਲੋੜਿਓ। ਮੈਂ ਤਾਂ ਆਈਓ ਰਿਕੁਐਸਟ ਕਰਾਂਗੀ ਆਪਣੇ ਦੇਖਣ ਵਾਲਿਆਂ ਨੂੰ ਜਾਂ ਫਿਰ ਮੇਰੇ ਜਿਹੜੇ ਕੋਲੀਗ ਹੈਗੇ, ਨਾਲ ਦੇ ਹੈਗੇ, ਬਈ ਇਹ ਇਹਨਾਂ ਉੱਤੇ ਗੱਲ ਕਰੋ। ਮੈਂ ਆਪਣੀ ਪਤਾ ਨਹੀਂ ਕਿਹੜੀ ਵੀਡੀਓ 'ਚ ਮੈਂ ਰੋਮੀ ਭਾ ਨੂੰ ਕਿਹਾ ਸੀ, ਤੁਹਾਡੀ ਪਰਸਨੈਲਿਟੀ ਵੈਸੇ ਹੀ ਹੈ, ਤੁਸੀਂ ਜ਼ਿਆਦਾ ਵਧੀਆ ਤਰੀਕੇ ਇਸ ਚੀਜ਼ ਨੂੰ ਖੁੱਲ ਕੇ ਡਿਟੇਲ 'ਚ ਗੱਲ ਕਰ ਸਕਦੇ ਹੋ, ਕਿਉਂਕਿ ਤੁਹਾਡੀ ਫੀਲਡ ਰਹੀ ਹੈ ਇਹ ਜਿਮ ਵਗੈਰਾ, ਬਾਡੀ ਬਿਲਡਿੰਗ, ਇਹ ਉਹ, ਤੁਸੀਂ ਇਸ ਚੀਜ਼ ਦੇ ਉੱਤੇ ਬਹੁਤ ਸੋਹਣੀ ਗੱਲ ਕਰ ਸਕਦੇ ਹੋ। ਔਰ ਮੈਂ ਹੁਣ ਕੀ ਕਹਿ ਸਕਦੀ ਹਾਂ, ਮੈਂ ਤਾਂ ਦੇਖਣ ਵਾਲੇ ਤੇ ਹੈਰਾਨ ਹੁੰਦੀ ਹੈ, ਰੁਪਈਏ ਰੁਪਈਏ। ਮੈਂ ਹੁਣ ਕੀ ਗੱਲ ਕਵਾਂ, ਮੈਨੂੰ ਨਾ ਮੇਰਾ ਮਨ ਨਹੀਂ ਮੰਨਦਾ ਐਸੀਆਂ ਗੱਲਾਂ ਕਹਿਣ ਨੂੰ। ਮੇਰੀ ਕੋਈ ਦੁਸ਼ਮਣੀ ਨਹੀਂ ਹੈ ਅੰਮ੍ਰਿਤਾ ਦੇ ਨਾਲ, ਮੇਰੀ ਉਹਦੇ ਕੰਟੈਂਟ ਨਾਲ ਕੋਈ ਦੁਸ਼ਮਣੀ ਨਹੀਂ ਹੈ। ਤੂੰ ਜੀ ਸਦਕੇ ਆਪਣਾ ਕੰਟੈਂਟ ਤੇਰਾ ਸੋਹਣਾ, ਤੂੰ ਆਪਣਾ ਕਰ ਕੰਮ, ਆਪਣਾ ਦਾਲ ਰੋਟੀ ਫੁਲਕਾ ਚਲਾ, ਪਰ ਆ ਜਿਹੜੀਆਂ ਬੇਈਮਾਨੀਆਂ ਨਾ, ਚੋਰੀ ਚਕਾਰੀਆਂ, ਉਹ ਨਾ ਕਰ, ਉਹ ਨਾ ਕਰ। ਹੱਥ ਜੋੜ ਕੇ ਬੇਨਤੀ ਹੈ, ਬੜੇ ਇੱਜ਼ਤ ਮਾਨ ਦੇ ਨਾਲ ਮੈਂ ਤੈਨੂੰ ਰਿਕੁਐਸਟ ਕਰ ਰਹੀ ਹਾਂ, ਇਹ ਨਾ ਕਰ। ਔਰ ਐਟਲੀਸਟ ਮੈਂ ਇੰਨੇ ਸਮਝਦੀ ਆਪਣੇ ਆਪ ਨੂੰ ਕਿ ਮੈਂ ਇਸ ਲਾਇਕ ਹੈਗੀ ਕਿ ਮੈਂ ਲੋਕਾਂ ਨੂੰ ਥੋੜੇ ਬਹੁਤੇ ਹੀ ਸਹੀ, ਜਿੰਨੇ ਕਿ ਮੈਨੂੰ ਦੇਖਦੇ ਨੇ, ਸੌ, ਪੰਜਾਹ, ਦਸ, ਦੋ ਹੈ, ਐਟਲੀਸਟ ਮੈਂ ਉਹਨਾਂ ਨੂੰ ਕਲੀਅਰ ਪਿਕਚਰ ਦਿਖਾ ਰਹੀ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਕੋਈ ਕਵੇ ਕਿ ਸਾਨੂੰ ਡੋਨੇਸ਼ਨ ਦੇ ਦੋ, ਤੁਹਾਡਾ ਫਰਜ਼ ਹੈ ਤੁਸੀਂ ਵੈਰੀਫਾਈ ਕਰੋ। ਤੁਸੀਂ ਇੱਕ ਯਕੀਨਮੰਦ ਬੰਦੇ ਉੱਤੇ ਯਕੀਨ ਕਰੋ, ਜਿਹੜਾ ਯਕੀਨ ਜਿਹਨੇ ਕਮਾਇਆ ਹੋਵੇ। ਇਹ ਜਿਹੜੀ ਅੰਮ੍ਰਿਤਾ, ਇਹਨਾਂ ਨੂੰ ਇਹਨੂੰ ਟਾਈਮ ਹੀ ਕਿੰਨਾ ਹੋਇਆ, ਇਹਨੂੰ ਜਾਣਦਾ ਹੀ ਕੌਣ ਹੈ? ਇਹਦੀ ਬੂਥੀ ਹੈ, ਖੁਸਰੀ ਹੈ, ਜਨਾਨੀ ਹੈ, ਬੰਦਾ ਹੈ, ਕੌਣ ਹੈ? ਇਹਦੇ ਬਾਰੇ ਇੱਕ ਸਿੰਗਲ ਬੰਦਾ, ਇਹਦਾ ਫੋਨ ਨੰਬਰ ਤੱਕ ਨਹੀਂ ਕਿਸੇ ਨੂੰ ਪਤਾ ਹੋਣਾ, ਇੱਕ ਸਿੰਗਲ ਬੰਦਾ ਨਾ ਕਿਸੇ ਨੂੰ ਅਤਾ ਪਤਾ। ਜਗ੍ਹਾ ਜਗ੍ਹਾ ਸੌ ਤਰ੍ਹਾਂ ਦੇ ਇਹਨੇ ਝੂਠ ਬੁੰਡ ਮਰਾਈ ਹੋਈ ਨੇ ਰੰਡੀ ਨੇ, ਹੈ। ਤੇ ਫਿਰ ਕਿੱਦਾਂ ਤੁਸੀਂ ਲੋਕੋ ਯਕੀਨ ਕਰ? ਸੋਸ਼ਲ ਮੀਡੀਆ ਦੇ ਉੱਤੇ ਮੂੰਹ ਚੱਕ ਕੇ ਤੁਹਾਨੂੰ ਜਿਹੜਾ ਮਰਜ਼ੀ ਕਵੇ ਨਾ, ਮੇਰੀ ਮਾਂ ਚੁੱਦ ਗਈ, ਮੈਨੂੰ ਬਚਾ ਲਓ, ਮੈਨੂੰ ਹੈਲਪ ਦੀ ਲੋੜ ਹੈ, ਤੇ ਗਾਂਡ ਮਾਰੋ ਭੈਣ ਚੋਦ। ਕੋਈ ਲੋੜ ਨਹੀਂ ਕਿਸੇ ਨੂੰ ਪੈਸਾ ਦੇਣ ਦੀ ਜਦ ਤੱਕ ਵੈਰੀਫਾਈਡ ਐਨਜੀਓ ਬਣੀਆਂ ਹੋਈਆਂ ਨੇ। ਤੁਹਾਨੂੰ ਜ਼ਿਆਦਾ ਸ਼ੌਂਕ ਹੈ, ਉਹ ਲਾਈਵ 'ਚ ਬੈਠੇ ਹੁੰਦੇ ਨੇ ਤਿੰਨੋਂ ਮੁੰਡੇ, ਉਹ ਕਰਦੇ ਆ ਨਾ, ਮਦਦ ਕਰਦੇ ਆ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਕੋਲ ਕੋਈ ਕਿਉਂ ਨਹੀਂ ਜਾਂਦਾ? ਅੰਮ੍ਰਿਤਾ ਕੋ ਹੀ ਕੋਈ ਕਿਉਂ ਆ ਰਿਹਾ? ਕੌਣ ਹੈਗੀ ਹੈ? ਕੀ ਔਕਾਤ ਹੈ ਇਹਦੀ? ਐਨਜੀਓ ਚਲਾ ਰਿਹਾ ਨਾ ਰੋਮੀ, ਉਹਦੇ ਕਿਉਂ ਉਹਦੇ ਕੋਲ ਮੁੰਡੇ ਕੋਲ ਕੋਈ ਕਿਉਂ ਨਹੀਂ ਜਾਂਦਾ? ਹੁਣ ਪਿੱਛੇ ਉਹਨੇ ਕੁੜੀ ਦਾ ਵਿਆਹ ਕੀਤਾ, ਕੀਤਾ ਨਾ, ਸਾਰਿਆਂ ਦੀ ਸਹਿਮਤੀ ਨਾਲ, ਸਾਰਿਆਂ ਦੇ ਸਹਿਯੋਗ ਨਾਲ ਕੀਤਾ ਨਾ ਵਿਆਹ ਮੁੰਡੇ ਕੁੜੀ ਦਾ ਵਧੀਆ ਤਰੀਕੇ, ਤੇ ਫਿਰ ਉਹਦੇ ਕੋਲ ਕਿਉਂ ਨਹੀਂ ਕੋਈ ਗਿਆ? ਜਦ ਕਿ ਉਹ ਚਾਰ ਸਾਲ ਹੋ ਗਏ ਇੱਥੇ ਸੋਸ਼ਲ ਮੀਡੀਆ ਦੇ ਉੱਤੇ, ਉਹਦਾ ਬੂਥਾ, ਉਹਦਾ ਸ਼ਹਿਰ, ਅਤਾ ਪਤਾ, A to Z ਸਾਰਿਆਂ ਨੂੰ ਪਤਾ ਹੈ। ਕਮਾਲ, ਮੈਂ ਮੈਨੂੰ ਗੁੱਸਾ ਹੀ ਇਸੇ ਚੀਜ਼ ਦਾ, ਮੂੰਹ ਚੱਕ ਕੇ ਭੈਣ ਚੋ ਆਪੇ ਹੀ ਫੰਨੇ ਖਾਂ ਬਣੀ ਫਿਰਦੀ ਹੈਗੀ ਐ। ਤੂੰ ਇੱਕ ਵਾਰ ਵੀ ਨਹੀਂ ਸੋਚਿਆ ਕਿ ਆਪਣੇ ਸੀਨੀਅਰ ਦੇ ਨਾਲ ਗੱਲ ਕਰ ਲਵੇ, ਰੋਮੀ ਨਾਲ ਗੱਲ ਕਰ ਲਵੇ, ਬਈ ਭਾ ਇਦਾਂ ਦਾ ਗੱਲ ਹੈ, ਕੁਝ ਅਪੀਲ ਕਰਵਾ ਦੇ, ਵੈਰੀਫਾਈ ਕਰਵਾ ਦੋ। ਓਬਵੀਅਸ ਜੀ ਗੱਲ ਹੈ। ਹੁਣ ਗੱਲ ਸੱਚਾਈ ਉੱਤੇ ਕਰੀ, ਨਹੀਂ ਤਾਂ ਮੈਂ ਤੇਰੀ ਐਸੀ ਪੋਲ ਪੱਟਾ ਖੋਲਣਾ ਨਾ, ਮੈਂ ਤੇਰੀ ਪਰਸਨਲ ਲਾਈਫ ਤੇ ਜਾਣਾ ਨਹੀਂ ਚਾਹੁੰਦੀ, ਤੂੰ ਮੈਨੂੰ ਮਜਬੂਰ ਕਰ ਦੇਗੀ, ਤੇਰੀ ਮੈਂ ਗਾਂਢ ਉਧੇੜ ਕੇ ਰੱਖ ਦੇਣੀ ਆ। ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ, ਮੈਂ ਆਪਣੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੀ ਆ ਜਿਹੜੀ ਦੇਖਦੀ ਹੈ ਆਮ ਜਨਤਾ। ਚੱਲ ਤੁਸੀਂ ਮੈਨੂੰ ਨਹੀਂ ਵੀ ਪਸੰਦ ਕਰਦੇ, ਮੈਂ ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦੀ ਆ।
ਕੋਈ ਵੀ ਕੁੜੀ ਤੁਹਾਨੂੰ ਡੀਐਮ 'ਚ ਕੁੜੀ ਛੜੀ ਬਣ ਕੇ ਦਿਖਾਵੇ, ਇਮੋਸ਼ਨਲ ਕਰੇ, ਮਿੱਠੀਆਂ ਮਿੱਠੀਆਂ ਆਵਾਜ਼ਾਂ 'ਚ ਗੱਲ ਕਰੇ, ਉਹਦੇ ਬਹਿਕਾਵੇ 'ਚ ਨਾ ਆਇਓ। ਉਹ ਤੁਹਾਨੂੰ ਦਿਖਾਉਂਦੀ ਕੁਛ ਹੋਰ ਹੈ, ਅੰਦਰ ਖਾਤੇ ਉਹਦਾ ਜੁਗਾੜ ਕੁਛ ਹੋਰ ਹੈਗਾ, ਠੀਕ ਹੈ? ਇਹ ਕੁੜੀਆਂ ਦੇ ਜ- ਝਾਂਸੇ 'ਚ ਨਾ ਆਓ। ਆ ਮਿੱਠੀਆਂ ਮਿੱਠੀਆਂ ਬਣ ਕੇ ਬੁੰਡ ਮਰਾਂਦੀਆਂ ਹੈ। ਮੈਂ ਬ- ਦੇਖੋ, ਮੈਂ ਖੁੱਲ ਕੇ ਨਾ ਮੈਂ ਵੇਟ ਕਰਦੀ ਆ ਕਿ ਆ ਕਿੱਦਾਂ ਦਾ ਮੂੰਹ ਖੋਲਦੀ ਆ, ਫਿਰ ਇਹਦੀ ਮੈਂ ਬਾੜੂ ਇਹਦੇ ਚੁੱਤੜਾਂ 'ਚ ਬੰਬੂ। ਹੈਗਾ ਕੁਛ, ਕੁਛ ਤਾਂ ਹੈਗਾ, ਤਿਆਰ ਰਹੋ ਸਵਾਦ ਲੈਣ ਨੂੰ। ਬਸ ਹੁਣ ਇਹਦੇ ਉੱਤੇ ਆ, ਇਹਨੇ ਆਪਣਾ ਸਵਾਦ ਦਵਾਣਾ ਲੋਕਾਂ ਨੂੰ ਕਿ ਚੁੱਪਚਾਪ ਇੱਜ਼ਤ ਨਾਲ ਕੰਮ ਕਰਨਾ ਹੈਗਾ।